ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਰਾਵਾਂ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਨੇੜੇ ਕੋਟਕਪੂਰਾ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਘਰੇਲੂ ਦੁੱਧ ਦਾ ਕੰਮ ਆ ਜੀ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਨੀਲੀ ਰਾਵੀ ਦੀ ਮੱਝ ਬਾਈ ਉਹਨਾਂ ਵੱਲੋਂ ਵਿਕਾਊ ਕੀਤੀ ਗਈ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤੁਹਾਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਨਾਮ ਜੀ ਮੰਦਰ ਸਿੰਘ, ਪਿੰਡ ਸਰਾਵਾਂ ਜੀ, ਤਹਿਸੀਲ ਜੈਤੋ ਜੀ, ਜ਼ਿਲ੍ਹਾ ਫਰੀਦਕੋਟ।
ਪਿੰਡ ਜੀ? ਤਹਿਸੀਲ ਤੇ ਜ਼ਿਲ੍ਹਾ ਜੀ? ਜ਼ਿਲ੍ਹਾ ਫਰੀਦਕੋਟ। ਠੀਕ ਹੈ ਜੀ।
ਤੇ 1 ਨੰਬਰ ਵਾਰਡ ਦੇ ਵਿੱਚ ਸਾਡਾ ਘਰ ਆ ਜੀ, ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਨੇੜੇ।
ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਨੇੜੇ ਜੀ।
ਜੀਵਨ ਸਿੰਘ ਦਾ, ਹਾਂਜੀ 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 ਹਾਂਜੀ, ਠੀਕ ਹੈ ਜੀ।
ਠੀਕ ਹੈ ਵੀਰੇ। ਘਰ ਦੀ ਹੈ ਜੀ ਮੱਝ?
ਹਾਂ ਜੀ, ਘਰ ਦੀ ਮੈਂਹ ਜੀ, ਦੋ ਸੂਏ ਚੋਈ ਸੀ ਜੀ।
ਸੂਆ ਕਿੰਨਵਾਂ ਜੀ?
ਤੀਜਾ ਸੂਗੀ ਜੀ।
ਹੁਣ ਤੀਜਾ ਸੂਆ ਸੂਗੀ।
ਹਾਂਜੀ ਹਾਂਜੀ।
ਸਮਾਂ ਕਿੰਨਾ ਲੈ ਜੂ ਜੀ?
ਸਮਾਂ ਜੀ ਵੱਧ ਤੋਂ ਵੱਧ 5-7 ਦਿਨ ਲੈ ਸਕਦੀ ਹੈ ਜੀ।
ਬਾਕੀ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
13 ਕਿਲੋ ਜੀ।
ਚੋਇਆ ਵਾ ਜੀ।
ਹਾਂਜੀ ਹਾਂ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ ਫੁੱਲ, ਜਿਵੇਂ ਕੋਈ ਮਰਜ਼ੀ ਬੈਠਾ ਰਹੇ ਜੀ।
ਸਵਾ ਜਮਾ ਗਾਰੰਟੀ ਹੈ ਜੀ, ਫੁੱਲ ਗਾਰੰਟੀ, ਘਰ ਤੇ ਕਰਾ ਜੀ ਅਗਲੇ ਦੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਠੀਕ ਹੈ ਵੀਰੇ। ਜਿਹੜਾ ਬਈ ਇਹ ਇੱਕ 19 21 ਦਾ ਥਣ ਨਾ ਛੋਟਾ ਦਿਖਾਉਂਦੀ ਆ ਬੈਕ ਸਾਈਡ ਵਾਲਾ, ਤੇ ਦੁੱਧ ਪੂਰਾ ਸੀ ਪਿਛਲੇ ਸੂਏ?
ਹਾਂਜੀ ਹਾਂਜੀ। ਦੁੱਧ ਪੂਰਾ ਜੀ ਜਮਾ, ਵੈਸੇ ਹੀ ਛੋਟਾ ਵਿਖਾਉਂਦੀ ਘੱਟ, ਤੇ ਵੈਸੇ ਹੀ ਛੋਟਾ ਵਿਖਾਉਂਦੀ ਹੈ, ਥਣ ਦੁੱਧ ਦੇ ਬਰਾਬਰ ਹੈ ਜੀ।
ਠੀਕ ਆ, ਵੈਸੇ ਛੋਟਾ ਦਿਖਾਉਂਦੀ ਆ। ਠੀਕ ਆ, ਦੁੱਧ ਦੇ ਵੱਧ ਘੱਟ ਨਹੀਂ ਹੁੰਦਾ ਜੀ, ਇਹਦੀ ਗਾਰੰਟੀ ਰਹੂਗੀ ਜੀ।
ਨਹੀਂ ਜੀ ਨਹੀਂ, ਹਾਂ ਸਹੀ ਹੈ ਜੀ, ਇਹਦੀ ਗਾਰੰਟੀ ਹੈ ਜੀ। ਹਾਂ,
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਤੋਰੀ ਮਾੜੇ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ ਵੀਰੇ ਨੀਲੀ ਰਾਵੀ ਚ ਪੈਂਦੀ ਆ ਜੀ, ਫੁੱਲ ਸੰਭੀ ਪਲੀ ਆ। ਪਿਛਲੇ ਸੂਏ ਦਾ ਦੁੱਧ ਬਾਈ ਦੱਸਦਾ ਕਿ 13 ਕਿਲੋ ਆਪਣਾ ਚੋਇਆ ਵਾ ਜੀ। ਐਤਕੀਂ ਆ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ, ਸਾਂਭ ਸੰਭਾਲ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਸਕਦਾ ਜੀ। ਜੇ ਆਪਾਂ ਸੇਵਾ ਨਾ ਕਰਾਂਗੇ ਵੀਰੇ, ਫਿਰ ਕਰਮ ਵਾਲੀ ਨੇ ਇਹ ਵੀ ਨਹੀਂ ਦੇਣਾ। ਚੌੜਾ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ। ਮੋੜ ਲਿਆਈ ਵੀਰੇ। ਬਾਕੀ ਤਿਆਰੀ ਕਰਮ ਵਾਲੀ ਦੀ ਬਹੁਤ ਸੋਹਣੀ ਕੀਤੀ ਹੈ ਜੀ। ਹਵਾਨਾ HF ਗਾਈਆਂ ਵਾਂਗੂ ਤਿਆਰ ਕਰੀ ਫਿਰਦੀ ਆ। ਤੇ ਹਜੇ ਬਾਈ ਦੱਸਦਾ ਕਿ ਡੇਟ ਮੁਤਾਬਕ ਇਹਦੇ 5-4 ਦਿਨ ਪਏ ਆ ਜੀ, ਜਾਣੀ ਹਫ਼ਤੇ ਦੇ ਆਸੇ-ਪਾਸੇ ਸਮਾਂ ਲੈ ਜੂਗੀ। ਤੇ ਅੰਦਾਜ਼ਾ ਤੁਸੀਂ ਉਹ ਹਿਸਾਬ ਨਾਲ ਲਾਇਓ ਵੀ ਜੇ ਆਪਾਂ ਹਫ਼ਤੇ ਨੂੰ ਵੀਡੀਓ ਕਵਰ ਕਰਦੇ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਸੀਗਾ ਜੀ। ਹਵਾਨਾ ਹੁਣ ਵੀ ਬਹੁਤ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਬਰੀਕੀਆਂ ਬਹੁਤ ਨੇ ਜੀ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ ਜੀ। ਤੇ ਜਾਇਜ਼ ਜੀ ਡਿਮਾਂਡ ਕੀ ਰਹਿਣ ਵਾਲੀ ਆ, ਯੈਸ ਤੇ ਨੋ ਜੀ ਇਹਦੀ?
1,30,000 ਮੁੱਲ ਕਰਦੇ ਆ ਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹੋ ਜਾਊਗਾ ਮਾਨਤਾਨ ਜੀ।
ਹਾਂ ਜੀ, ਹੋ ਜਾਏਗਾ ਜੀ।
ਠੀਕ ਆ, ਡਿਮਾਂਡ ਵੀ ਬਾਈ ਨੇ ਜਾਇਜ਼ ਹੀ ਕੀਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
1,30,000 ਰੁਪਈਆ ਇਹਦੀ ਡਿਮਾਂਡ ਹੈ ਜੀ। ਤੇ ਹਵਾਨਾ ਇਧਰਲੇ ਪਾਸੋਂ ਤੁਹਾਨੂੰ ਚੈੱਕ ਕਰਾ ਦਿੰਦਾ ਬਈ, ਗਿੱਠ ਵਾਂਗੂ ਹਜੇ ਬੈਕ ਸਾਈਡ ਨੂੰ ਫਿਰਦਾ ਤੇ ਹਜੇ ਦਿਨ ਲੈ ਜੂ। ਜਿਹੜੀ ਢਿੱਲ ਹਵਾਨੇ 'ਚ ਦੇਖ ਰਹੇ ਹੋ, ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਥਣ ਮੈਂ ਤੁਹਾਨੂੰ ਇਧਰੋਂ ਵੀ ਚੈੱਕ ਕਰਾ ਦਿੰਦਾ ਜੀ, ਸੋਹਣਾ ਮੁੱਠੀ ਵਾਲਾ ਥਣ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।